ਸਿੰਘ ਨਾਮ ਜੀ ਮੇਰਾ, ਐ ਡੇਰਾ ਬਾਬਾ ਨਾਨਕ ਤੋਂ।
ਕਿੱਥੋਂ ਆਏ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖਲੋਤੇ?
ਮੈਨੂੰ ਤਿੰਨ ਘੰਟੇ ਤੋਂ ਸਰ ਉੱਪਰ ਹੋ ਗਏ ਜੇ, ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨੇ ਦਿੱਤਾ ਸੀ, ਤੇ ਕੋਈ ਜਵਾਬ ਨਹੀਂ ਦੇਣ ਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁਲਾਜ਼ਮ ਵੀ ਅੰਦਰੋਂ ਆਏ ਸੀ, ਉਹ ਵੀ ਕਹਿੰਦੇ ਖੜ ਜਾਓ, ਛਾਵੇਂ ਚੱਲ ਜਾਓ। ਇੱਥੇ ਵੇਖੋ ਛਾਂ ਹੈਗੀ ਕਿਤੇ, ਕਿੱਥੇ ਚੱਲ ਜੀਏ? ਲੇਡੀਜ਼ ਹੁਣ ਇੱਥੇ ਬ- ਅਹ ਖਲੋਤੀ ਸੀ, ਇਹਨਾਂ ਭਾਜੀ ਨਾਲ ਇਹਨਾਂ ਭਾਜੀ ਨਾਲ ਲੜ ਲੜ ਕੇ ਲੇਡੀਜ਼ ਨੂੰ ਅੰਦਰ ਲੰਘਾਇਆ ਵੀ ਸਾਨੂੰ ਨਹੀਂ ਜਾਣ ਦੇਣਾ, ਤੁਹਾਨੂੰ ਜਾਣ ਦਿਓ, ਤੇ ਕੋਈ ਜਵਾਬ ਨਹੀਂ ਦੇਣ ਦੇ ਜੀ।
ਅੰਦਰ ਚਾਹ ਪਾਣੀ ਸਭ ਕੁਝ।
ਤੇ
ਇੱਥੇ ਤੇ ਪਹਿਲਾਂ ਵੀ ਜਿਹੜਾ ਵਾ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਾਉਣਾ ਪੈਂਦਾ ਵਾ।
ਪਹਿਲਾਂ ਵੀ ਲਾਈਨਾਂ 'ਚ ਲੱਗਦਾ, ਤੁਹਾਨੂੰ ਪਤਾ ਹੀ ਆ, ਸਾਰਾ ਰਿਸ਼ਵਤ ਦਾ ਕੰਮ ਆ।
ਏਜੰਟ ਕੋਲ ਚੱਲ ਜਾਓ ਤੇ
ਦੋ ਵਾਰੀ ਚਾਹ ਚਲ ਗਈ ਜੀ ਅੰਦਰ, ਸਮੋਸੇ ਸਮਾਸੇ ਵੀ ਚਲ ਗਏ ਜੇ। ਤੁਹਾਨੂੰ ਪਤਾ ਕਿਹੜੀ ਰੇਟ ਚੱਲਣੀ, ਸਾਰੇ ਸਿਆਣੇ ਜੇ, ਤੇ ਕੋਈ ਗੱਲਬਾਤ ਨਹੀਂ, ਬਸ ਪਰੇਸ਼ਾਨ ਕਰਨ ਦੇ ਜਾਨੂੰ। ਬਾਕੀ ਇਹ ਭਾਜੀ ਨੂੰ ਦੱਸ ਸਕਦੇ ਤੁਹਾਨੂੰ, ਇਹਨਾਂ ਗੇੜਾ ਜੰਦਰਾ ਫੜਿਆ ਵੇਖੋ ਜੀ, ਤਾਲਿਬਾਨ ਚ ਆਏ ਹੋਏ ਨੇ ਅਸੀਂ, ਸਾਡੇ ਕੋਲ ਹਥਿਆਰ ਹੈ, ਅੰਦਰ ਨਾ ਵੜ ਜਾਈਏ।
ਹਿੱਸੇ ਪੈ ਹੋਣ ਡੇ ਆ ਰੇਟ।
ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮਾੜਾ ਜਿਹਾ, ਉਹ ਵੇਖਿਓ ਭਾਜੀ ਮਾੜਾ ਜਿਹਾ ਤੈਨੂੰ ਮਾਰਿਓ।
ਅਜੇਪਾਲ ਸਿੰਘ, ਮੈਂ ਲੋਕਲ ਹੀ ਇੱਥੋਂ।
ਕਿੱਥੋਂ ਆਏ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ?
ਮੈਨੂੰ ਇੱਥੇ ਤਿੰਨ ਘੰਟੇ ਤੋਂ ਉੱਪਰ ਹੋ ਗਿਆ ਖੜਿਆ, ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਬਸ ਕਹੀ ਜਾਂਦੇ ਪੰਦਰਾਂ ਮਿੰਟ, ਵੀਹ ਮਿੰਟ, ਚੈਕਿੰਗ ਹੋ ਰਹੀ ਹੈ, ਚੈਕਿੰਗ ਹੋ ਰਹੀ, ਪੰਦਰਾਂ ਵੀਹ ਮਿੰਟ, ਬਸ।
ਕਿਸ ਚੀਜ਼ ਦੀ ਚੈਕਿੰਗ ਹੈ?
ਦੱਸ ਹੀ ਨਹੀਂ ਰਹੇ ਕੁਝ ਵੀ, ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰਹੇ ਕਿਸੇ ਨੂੰ, ਹਨਾ। ਇੱਥੇ ਬਜ਼ੁਰਗ ਵੀ ਆਏ ਹੋਏ, ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਕੁਝ ਲੇਡੀਜ਼ ਸੀ ਪਹਿਲਾਂ, ਉਹ ਵੀ ਘੰਟਾ ਦੋ ਘੰਟੇ ਖਰਾਬ ਹੋ ਗਏ, ਹੁਣ ਵਿਚਾਰੀਆਂ ਚਲ ਗਈਆਂ ਨੇ। ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦਿਓ, ਪੁੱਛਣ ਦਿਓ ਕੀ ਕੰਮ ਆ, ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ, ਪੱਤਰਕਾਰਾਂ ਨੂੰ ਵੀ ਨਹੀਂ ਜਾਣ ਦੇਣਾ।
ਤੁਸੀਂ ਕਿਹੜਾ ਕੰਮ ਤੁਸੀਂ ਕੰਮ
ਮੇਰੀ ਆਰਸੀ ਦਾ ਕੰਮ ਸੀ। ਹਾਂ।
ਮੁਲਾਜ਼ਮ ਫਿਰ ਤੁਸੀਂ ਦੱਸਦੇ ਕੁਛ ਨਹੀਂ ਪਏ। ਤੁਸੀਂ ਕਹੋ ਵੀ ਮੁਲਾਜ਼ਮ, ਗੱਲ ਖਤਮ। ਹੋਰ ਤੁਹਾਨੂੰ ਇਹ ਤੇ ਕਹਿਣ ਦੇ ਅਸੀਂ। ਲਿਆ ਫਾ ਵਾਕ ਥਰੂ ਕਰੀਏ।
ਜੌਬ ਕਰਦਾ ਜੀ, ਅੱਜ ਛੁੱਟੀ ਕਰਕੇ ਮੈਂ ਆਇਆ ਸੀ ਵੀ ਆਪਣਾ ਆਇਆ ਨਹੀਂ ਆਇਆ ਲਾਇਸੈਂਸ। ਹੁਣ ਤਿੰਨ ਘੰਟੇ ਤੋਂ ਉੱਪਰ ਹੋ ਗਏ ਭਾਜੀ, ਅੰਦਰ ਨਹੀਂ ਆਇਆ।
ਸੋ ਇਸੇ ਤਰੀਕੇ ਨਾਲ।